ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਚੱਬਾ ਦੇ ਪ੍ਰਿੰਸੀਪਲ ਅਵਤਾਰ ਸਿੰਘ ਰਿਟਾਇਰਮੈਂਟ ਤੋਂ ਬਾਅਦ ਸਕੂਲ ਪਹੁੰਚਣ ਤੇ ਸਕੂਲ ਦੇ ਅਧਿਆਪਕਾਂ ਅਤੇ ਵਿਦਿਆਰਥੀਆਂ ਵੱਲੋਂ ਪ੍ਰਿੰਸੀਪਲ ਅਵਤਾਰ ਸਿੰਘ ਅਤੇ ਉਹਨਾਂ ਦੇ ਪਰਿਵਾਰ ਦਾ ਸਵਾਗਤ ਕੀਤਾ ਗਿਆ। ਇਸ ਮੌਕੇ ਸਕੂਲ ਦੇ ਅਧਿਆਪਕਾਂ ਵੱਲੋਂ ਇਸ ਖੁਸ਼ੀ ਮੌਕੇ ਭੰਗੜੇ ਪਾ ਕੇ ਇਸ ਖੁਸ਼ੀ ਦੇ ਪਲਾਂ ਨੂੰ ਸਭ ਨਾਲ ਸਾਂਝਾ ਕੀਤਾ ਗਿਆ। ਪ੍ਰਿੰਸੀਪਲ ਅਵਤਾਰ ਸਿੰਘ ਨੇ ਸਿੱਖਿਆ ਵਿਭਾਗ ਵਿੱਚ 33 ਸਾਲ 3 ਮਹੀਨੇ 25 ਦਿਨ ਸਿੱਖਿਆ ਵਿਭਾਗ ਵਿੱਚ ਆਪਣੀਆਂ ਯੋਗ ਸੇਵਾਵਾਂ ਦਿੱਤੀਆਂ ਅਤੇ ਬਤੌਰ ਪ੍ਰਿੰਸੀਪਲ 9 ਸਾਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਚੱਬਾ ਵਿੱਚ ਸੇਵਾ ਨਿਭਾਈ। ਪ੍ਰਿੰਸੀਪਲ ਅਵਤਾਰ ਸਿੰਘ ਦੇ ਸੇਵਾ ਮੁਕਤ ਹੋਣ ਤੇ ਸਮੂਹ ਸਟਾਫ ਵੱਲੋਂ ਪ੍ਰਿੰਸੀਪਲ ਅਵਤਾਰ ਸਿੰਘ ਅਤੇ ਉਹਨਾਂ ਦੇ ਪਰਿਵਾਰ ਨੂੰ ਵਧਾਈਆਂ ਦਿੱਤੀਆਂ ਗਈਆਂ। ਇਸ ਮੌਕੇ ਸਕੂਲ ਪਹੁੰਚਣ ਤੇ ਉਹਨਾਂ ਨੂੰ ਜੀ ਆਇਆਂ ਆਖਿਆ ਗਿਆ ਅਤੇ ਸਕੂਲ ਵਿੱਚ ਪ੍ਰਿੰਸੀਪਲ ਅਵਤਾਰ ਸਿੰਘ ਵੱਲੋਂ ਕੀਤੇ ਗਏ ਚੰਗੇ ਕੰਮਾਂ ਦੀਆਂ ਯਾਦਾਂ ਨੂੰ ਤਾਜ਼ਾ ਕੀਤਾ ਗਿਆ। ਇਸ ਮੌਕੇ ਵਿਦਿਆਰਥੀਆਂ ਵੱਲੋਂ ਨੱਚ ਕੇ, ਗਾ ਕੇ ਇਸ ਖੁਸ਼ੀ ਦਾ ਆਨੰਦ ਮਾਣਿਆ ਗਿਆ। ਇਸ ਮੌਕੇ ਪ੍ਰਿੰਸੀਪਲ ਅਵਤਾਰ ਸਿੰਘ ਦੇ ਸੁਪੁੱਤਰ ਵੱਲੋਂ ਵੀ ਪ੍ਰੋਫੈਸ਼ਨਲ ਡਾਂਸ ਵਿੱਚ ਆਪਣੇ ਕਲਾ ਦੇ ਜੌਹਰ ਦਿਖਾ ਕੇ ਇਸ ਖੁਸ਼ੀ ਨੂੰ ਸਭ ਨਾਲ ਸਾਂਝਾ ਕੀਤਾ ਗਿਆ। ਇਸ ਮੌਕੇ ਸਕੂਲ ਦੇ ਸਟਾਫ ਮੈਂਬਰਾਂ ਵੱਲੋਂ ਪ੍ਰਿੰਸੀਪਲ ਅਵਤਾਰ ਸਿੰਘ ਦੇ ਪਰਿਵਾਰ ਨੂੰ ਉਪਹਾਰ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਪੀਐਸਪੀਸੀਐਲ ਪਾਵਰ ਗ੍ਰਿਡ ਦੇ ਡਾਇਰੈਕਟਰ ਜਨਰਲ ਮੈਨੇਜਰ ਸੁਖਦੇਵ ਸਿੰਘ ਵੱਲੋਂ ਪ੍ਰਿੰਸੀਪਲ ਅਵਤਾਰ ਸਿੰਘ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਪ੍ਰਿੰਸੀਪਲ ਅਵਤਾਰ ਸਿੰਘ ਵੱਲੋਂ ਸਕੂਲ ਨੂੰ 51,000 ਰੁਪਏ ਅਤੇ ਫਲਦਾਰ ਅਤੇ ਛਾਂਦਾਰ ਰੁੱਖ ਸਕੂਲ ਨੂੰ ਡੋਨੇਟ ਕੀਤੇ ਗਏ।
ਹਾਂਜੀ ਮੈਮ, ਪਿਛਲੇ 9 ਸਾਲ ਤੋਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਚੱਬੇ ਦੇ ਵਿੱਚ ਪ੍ਰਿੰਸੀਪਲ ਅਵਤਾਰ ਸਿੰਘ ਵੱਲੋਂ ਬਹੁਤ ਹੀ ਯੋਗ ਸੇਵਾਵਾਂ ਨਿਭਾਈਆਂ ਗਈਆਂ। ਕੀ ਮਹਿਸੂਸ ਕਰ ਰਹੇ ਹੋ, ਅੱਜ ਉਹਨਾਂ ਦੀ ਰਿਟਾਇਰਮੈਂਟ ਪਾਰਟੀ ਹੈ ਤੇ ਉਹ ਇਸ ਸਕੂਲ ਨੂੰ ਛੱਡ ਕੇ ਜਾ ਰਹੇ ਨੇ?
ਪ੍ਰਿੰਸੀਪਲ ਇੱਕ ਸੰਸਥਾ ਦੇ ਮੁੱਢੀ ਹੁੰਦੇ ਨੇ ਐਂਡ ਉਹਨਾਂ ਨੇ ਇੱਕ ਮੁੱਢੀ ਹੋਣ ਦਾ ਕਰਤੱਵ ਜਿਹੜਾ ਹੈ ਨਾ, ਬੜੇ ਹੀ ਵਧੀਆ ਤਰੀਕੇ ਨਾਲ ਨਿਭਾਇਆ ਹੈ। ਉਹਨਾਂ ਨੇ ਮੈਨੂੰ 8 ਸਾਲ ਹੋ ਗਏ ਨੇ ਸਰ ਦੇ ਅੰਡਰ ਕੰਮ ਕਰਦਿਆਂ ਤੇ ਕਦੇ ਵੀ ਇੱਕ ਦਿਨ ਨਹੀਂ ਹੋਏਗਾ ਕਿ ਜਿਸ ਦਿਨ ਸਾਨੂੰ ਫੀਲ ਨਾ ਹੁੰਦਾ ਹੋਏ ਕਿ ਸਾਨੂੰ ਸਰ ਦੀ ਲੋੜ ਨਹੀਂ ਆ। ਜਿੱਥੇ ਵੀ ਸਾਨੂੰ ਸਰ ਦੀ ਲੋੜ ਹੁੰਦੀ ਸੀ, he was always present for us. ਤੇ ਉਹਨਾਂ ਦੇ ਰਿਟਾਇਰ ਹੋਣ ਤੋਂ ਬਾਅਦ ਸਾਨੂੰ ਇਵੇਂ ਲੱਗਦਾ ਹੈ ਕਿ ਜਿੱਦਾਂ ਸਿਰ ਤੋਂ ਛੱਤ ਚਲੀ ਜਾਂਦੀ ਹੈ। ਸੋ ਅਸੀਂ ਥੋੜ੍ਹਾ ਜਿਹਾ ਆਪਣੇ ਆਪ ਨੂੰ ਉਸ ਤੋਂ ਥੋੜ੍ਹੀ ਜਿਹੀ ਕਮੀ ਮਹਿਸੂਸ ਕਰਦੇ ਹਾਂ, ਬਟ ਸਰ ਲਈ ਇਹ ਬੜਾ ਸੁਭਾਗਾ ਦਿਨ ਹੈਗਾ ਕਿ ਆਪਣੀ 33 ਸਾਲ ਦੀ ਜੋਬ ਔਰ ਪੂਰੀ ਕਰਕੇ, ਬੜੇ ਹੀ ਵਧੀਆ ਤਰੀਕੇ ਨਾਲ ਅਤੇ ਇਮਾਨਦਾਰੀ ਨਾਲ ਪੂਰੀ ਕਰਕੇ ਅੱਜ ਰਿਟਾਇਰ ਹੋਣ ਜਾ ਰਹੇ ਨੇ ਤੇ ਸਰ ਨੂੰ ਅਗਲੇ ਲਾਈਫ ਲਈ ਬੈਸਟ ਵਿਸ਼ਿਜ਼ ਹੈ ਸਾਡੇ ਵੱਲੋਂ।
ਹਾਂਜੀ ਮੈਮ, ਪ੍ਰਿੰਸੀਪਲ ਅਵਤਾਰ ਸਿੰਘ ਜੀ, ਬਹੁਤ ਹੀ ਯੋਗ ਸੇਵਾਵਾਂ ਉਹਨਾਂ ਨੇ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਚੱਬਾ ਵਿਖੇ ਨਿਭਾਈਆਂ ਨੇ ਤੇ ਸਟਾਫ ਨੂੰ ਵੀ ਇੱਕ ਪਰਿਵਾਰ ਦੀ ਤਰ੍ਹਾਂ ਸਮਝਿਆ ਤੇ ਸਾਰਿਆਂ ਨੇ ਮਿਲ ਕੇ ਇੱਕ ਸਕੂਲ ਦੇ ਨਵੀਨੀਕਰਨ ਦੇ ਵਿੱਚ ਵੀ ਬਹੁਤ ਵੱਡਾ ਯੋਗਦਾਨ ਪਾਇਆ। ਕੀ ਕਹਿਣਾ ਚਾਹੁੰਦੇ ਹੋ?
ਪ੍ਰਿੰਸੀਪਲ ਸਰ ਬਾਰੇ ਜੋ ਵੀ ਬੋਲਿਆ ਜਾਏ ਬਹੁਤ ਥੋੜ੍ਹਾ, ਕਿਉਂਕਿ 9 ਸਾਲ ਦਾ ਸਮਾਂ ਅਸੀਂ ਸਰ ਦੇ ਨਾਲ ਇੱਥੇ ਬਤੀਤ ਕੀਤਾ। ਔਰ ਜਿੱਦਾਂ ਅਸੀਂ ਪਹਿਲਾਂ ਵੀ ਦੱਸਿਆ ਸੀ ਕਿ ਇਹ ਸਕੂਲ ਅੱਜ ਤੋਂ 9 ਸਾਲ ਪਹਿਲਾਂ, ਅਗਰ ਤੁਸੀਂ ਦੇਖੋ, ਅਸੀਂ ਤੁਹਾਨੂੰ ਪੀਪੀਟੀ ਦਿਖਾਈ ਆ ਕਿ 9 ਸਾਲ ਪਹਿਲਾਂ ਸਕੂਲ ਗੌਰਮੈਂਟ ਸਿਰਫ ਸੈਕੰਡਰੀ ਸਕੂਲ ਚੱਬਾ ਸੀ। ਫਿਰ ਇਹਨੂੰ ਸਰ ਨੇ ਸਮਾਰਟ ਸਕੂਲ ਬਣਾਇਆ ਔਰ ਅੱਜ ਦੀ ਡੇਟ 'ਚ ਸਕੂਲ ਹੈਗਾ ਪੀ.ਐਮ ਸ਼੍ਰੀ ਸੈਕੰਡਰੀ ਸਕੂਲ ਚੱਬਾ। ਸੋ ਇਹ ਬੜੀ ਵੱਡੀ, ਮਤਲਬ it's not a product of one day, it's a matter of years, years hard work C sir ਦਾ। ਔਰ ਅੱਜ ਵੀ ਦੇਖੋ, ਦੌੜੇ ਭੱਜੇ ਉਹਨਾਂ ਨੇ ਸਕੂਲ ਦੀ ਬਿਲਡਿੰਗ ਨੂੰ ਕਿੱਥੇ ਤੱਕ ਲੈ ਆਂਦਾ। And his love for the children, that is very much important. ਮਤਲਬ ਉਹਨਾਂ ਦਾ ਪਿਆਰ ਸੀ ਜੋ ਬੱਚਿਆਂ ਦੇ ਨਾਲ, ਸ਼ਾਇਦ ਅਧਿਆਪਕਾਂ ਨਾਲ ਵੀ ਓਨਾ ਨਹੀਂ ਹੋਣਾ। ਉਹਨਾਂ ਨੇ ਹਮੇਸ਼ਾ ਬੱਚਿਆਂ ਨੂੰ ਮਤਲਬ ਪ੍ਰੈਫਰੈਂਸ ਦਿੱਤੀ। ਔਰ ਪਲਾਂਟਸ ਤੇ ਗਰੀਨਰੀ ਵੀ ਹੈ, ਤੁਸੀਂ ਦੇਖ ਹੀ ਸਕਦੇ ਹੋ ਸਕੂਲ ਦਾ ਕਿ ਇੰਨੀ ਕੁ ਜ਼ਿਆਦਾ ਗਰੀਨਰੀ। ਔਰ ਸ਼ਾਇਦ ਸਾਨੂੰ ਵੀ ਉਸ ਚੀਜ਼ ਦੀ ਇੰਪੋਰਟੈਂਸ ਨਹੀਂ ਸੀ ਪਤਾ, ਜਿਹੜੀ ਸਰ ਨੇ ਸਾਨੂੰ ਸਿਖਾਈ ਕਿ that we have to plant plants, ਔਰ ਇਹ ਪਲਾਂਟਸ ਨਾਲ ਹੀ ਸਾਡਾ ਜਿਹੜਾ ਆਕਸੀਜਨ ਔਰ ਸਾਇੰਸ ਦਾ ਕੋਈ ਨਾ ਕੋਈ ਲੈਕਚਰ ਬੱਚਿਆਂ ਨੂੰ ਦੇਣਾ, ਕਿੰਨੀ ਜਾਣਕਾਰੀ ਸਾਨੂੰ ਸਰ ਨੇ ਦੇਣੀ। ਸੋ ਇਹ 9 ਸਾਲ ਦਾ ਸਮਾਂ ਸ਼ਾਇਦ ਅਸੀਂ ਮਹਿਸੂਸ, ਸਾਨੂੰ ਲੱਗਦਾ ਨਹੀਂ ਸੀ ਕਿ ਸ਼ਾਇਦ ਕਿ ਇਹ ਨਿਕਲ ਜਾਏਗਾ, ਪਰ ਸਾਨੂੰ ਅੱਜ 5 ਦਿਨ ਦੇ ਵਿੱਚ ਵੀ ਲੱਗਾ ਕਿ ਪਤਾ ਨਹੀਂ ਕਿੰਨੇ ਸਾਲ ਹੋ ਗਏ ਆ ਸਰ ਨੂੰ ਗਿਆ। ਔਰ ਜੋ ਹਾਲਾਤ ਸਾਡੇ ਔਨ the 1st ਜੁਲਾਈ ਕਿ ਸਾਨੂੰ ਲੱਗਾ there is no one to call us, ਸਾਨੂੰ ਕੋਈ ਬੁਲਾਉਣ ਵਾਲਾ ਨਹੀਂ ਹੈਗਾ, just it's a part of the job, ਕਿਸੇ ਨੇ ਆਉਣਾ, ਕਿਸੇ ਨੇ ਜਾਣਾ, but the way his fatherly treatment, ਉਹ ਆਪਾਂ ਕਹਿ ਨਹੀਂ ਸਕਦੇ ਕਿ ਸਾਨੂੰ ਕਦੀ ਲੱਗਿਆ ਨਹੀਂ। ਔਰ one of the most important thing is ਕਿ ਉਹਨਾਂ ਨੇ ਫੀਮੇਲ ਸਟਾਫ ਦੀ ਜਿੰਨੀ ਰਿਸਪੈਕਟ ਕੀਤੀ ਆ, ਉਹ ਆਪਾਂ ਦੱਸ ਹੀ ਨਹੀਂ ਸਕਦੇ। ਮਤਲਬ ਇੰਨਾ ਸਰ ਦਾ ਪ੍ਰੇਮ ਸੀ ਹਰ ਇੱਕ ਬੱਚੇ ਦੇ ਨਾਲ, ਹਰ ਇੱਕ ਸਟਾਫ ਮੈਂਬਰਸ ਦੇ ਨਾਲ। ਔਰ ਜਿੱਥੇ ਤੱਕ ਸਾਡੇ ਕਲਾਸ 4 ਦੀ ਗੱਲ ਕਰੀਏ, ਉਹਨਾਂ ਨਾਲ ਵੀ ਸਰ ਨੇ ਬੜਾ ਹੀ ਪਿਆਰ ਨਾਲ ਹੈਂਡਲ ਕੀਤਾ, ਉਹਨਾਂ ਦੇ ਮੁਸ਼ਕਲਾਂ ਨੂੰ ਸਮਝਿਆ।
ਕੀ ਹਮੇਸ਼ਾ ਯਾਦ ਰਹਿਣਗੇ?
ਆਫ ਕੋਰਸ, ਉਹ ਤਾਂ ਸਾਡੇ ਮਨ 'ਚ ਇਹ ਹੈਗੇ ਆ ਕਿ ਅੱਜ ਉਹਨਾਂ ਦਾ ਵਿਦਾਇਗੀ ਆ, ਲੇਕਿਨ ਉਹ ਵਿਦਾਇਗੀ ਨਹੀਂ ਆ, ਉਹ ਸਿਰਫ ਵਿਦਾਇਗੀ from the department, from the school, but not from our hearts. He will be in our hearts for the rest of our lives. So we wish them very good luck, happy retirement, ਔਰ ਜੀਵਨ 'ਚ ਹੋਰ ਤੋਂ ਵੱਧ ਤੋਂ ਵੱਧ ਖੁਸ਼ੀਆਂ ਉਹਨਾਂ ਨੂੰ ਪ੍ਰਾਪਤ ਹੋਣ। Happy retirement, sir.
ਹਾਂਜੀ ਸਰ, ਪਿਛਲੇ 9 ਸਾਲ ਤੋਂ ਤੁਸੀਂ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਚੱਬਾ ਵਿਖੇ ਐਜ਼ ਏ ਪ੍ਰਿੰਸੀਪਲ ਬੜੀਆਂ ਹੀ ਯੋਗ ਸੇਵਾਵਾਂ ਤੁਸੀਂ ਦਿੱਤੀਆਂ ਆ ਤੇ ਸਕੂਲ ਨੂੰ ਤੁਸੀਂ ਬੁਲੰਦੀਆਂ ਤੇ ਪਹੁੰਚਾਇਆ। ਰਿਟਾਇਰਮੈਂਟ ਡੇ ਦੇ ਮੌਕੇ ਤੁਸੀਂ ਕੀ ਕਹਿਣਾ ਚਾਹੋਗੇ? ਇਸ ਸਟਾਫ ਨੂੰ ਕੀ ਪ੍ਰੇਰਨਾ ਦੇਣੀ ਚਾਹੋਗੇ?
ਇਹ ਸਟਾਫ ਨਹੀਂ, ਮੇਰਾ ਪਰਿਵਾਰ ਹੈ। ਸੋ ਮੈਂ ਤੇ ਇਹੀ ਮੈਸੇਜ ਦਿਆਂਗਾ ਕਿ ਵਿਦਿਆਰਥੀ ਔਰ ਸਟਾਫ ਕੋਆਪਰੇਸ਼ਨ ਦੇ ਨਾਲ ਸਿੱਖਿਆ ਦੇ ਮਿਆਰ ਨੂੰ ਉੱਚਾ ਚੁੱਕਣ ਦੇ ਵਿੱਚ ਕੋਈ ਕਦਮ ਪਿੱਛੇ ਨਹੀਂ ਛੱਡਣਗੇ। ਸੋ ਡੈਡੀਕੇਸ਼ਨ, ਡਿਸਿਪਲਨ ਤੇ ਇਮਾਨਦਾਰੀ ਨਾਲ ਕੰਮ ਕਰਨ।
ਸਕੂਲ ਦੇ ਵਿੱਚ ਤੁਸੀਂ ਬਿਹਤਰੀਨ ਸੇਵਾਵਾਂ ਦਿੱਤੀਆਂ ਨੇ, ਕੀ ਕਹਿਣਾ ਚਾਹੁੰਦੇ ਹੋ?
ਬੜਾ ਆਨੰਦ ਮਹਿਸੂਸ ਹੁੰਦਾ ਹੈ, ਸਵੇਰ ਤੋਂ ਸ਼ਾਮ ਤੱਕ ਕੰਮ ਕੀਤਾ ਹੈ। ਸੋ ਇਸੇ ਤਰ੍ਹਾਂ ਅੱਗੇ ਵੀ ਰਿਟਾਇਰਮੈਂਟ ਤੋਂ ਬਾਅਦ ਇੱਕ ਚੇਂਜ ਆ ਗਈ ਹੈ, ਸਮਾਜ ਦੀ ਭਲਾਈ ਲਈ, ਸਿੱਖਿਆ ਵਿਭਾਗ ਲਈ ਕੰਮ ਕਰਦੇ ਰਵਾਂਗੇ।
ਤੇ ਆਉਣ ਵਾਲੇ ਸਮੇਂ 'ਚ ਕੀ ਸੋਚਿਆ, ਰਿਟਾਇਰਮੈਂਟ ਤੋਂ ਬਾਅਦ ਕੀ ਕਰਨਾ ਚਾਹੋਗੇ?
ਰਿਟਾਇਰਮੈਂਟ ਤੋਂ ਬਾਅਦ ਬਹੁਤ ਸਾਰੇ ਐਨਜੀਓ ਨਾਲ ਆਲਰੇਡੀ ਜੁੜਿਆ ਹੋਇਆ ਹੈ। ਸਵੇਰ ਤੋਂ ਸ਼ਾਮ ਤੱਕ ਸਮਾਜ ਦੀ ਸੇਵਾ ਕਰਨੀ ਹੈ। ਪਰਮਾਤਮਾ ਦੀਆਂ ਬਹੁਤ ਬਲੈਸਿੰਗ ਨੇ ਮੇਰੇ ਤੇ। ਮੇਰਾ ਪਰਿਵਾਰ ਵੀ ਸਕੂਲ ਦਾ ਖੁਸ਼ ਹੈ, ਘਰ ਦਾ ਪਰਿਵਾਰ ਵੀ ਬਹੁਤ ਖੁਸ਼ ਹੈ। ਇਸੇ ਤਰ੍ਹਾਂ ਹੀ ਇਹ ਬਲੈਸਿੰਗ ਬਣੀਆਂ ਰਹਿਣ। ਧੰਨਵਾਦ।